ਬੀਤੇ ਕੱਲ੍ਹ ਮਿਤੀ 5 ਦਸੰਬਰ 2025 ਨੂੰ 11 ਜ਼ਰੂਰਤਮੰਦ ਪਰਿਵਾਰਾਂ ਦੀਆਂ ਧੀਆਂ ਦੇ ਵਿਆਹ ਦੇ ਕਾਰਜ ਬਾਬਾ ਸਿੱਧ ਸਮਾਧ ਦੇ ਵਿਖੇ ਸੰਪੰਨ ਹੋਏ। ਪਿੰਡ ਕੋਟਦੁੱਨਾ ਅਤੇ ਪਿੰਡ ਅਸਪਾਲ ਕਲਾਂ ਨਗਰਾਂ ਦੇ ਵਿਚਕਾਰ ਪੈਂਦੇ ਇਸ ਸਿੱਧ ਅਸਥਾਨ ਦੇ ਵਿਖੇ ਹੋਏ ਇਹਨਾਂ ਵਿਆਹ ਦੇ ਸਮਾਗਮਾਂ ਦਾ ਪ੍ਰਬੰਧ ਅਤੇ ਰਸਮਾਂ ਨਿਭਾਉਣ ਦੀ ਮੁੱਖ ਭੂਮਿਕਾ ਬਾਬਾ ਸ਼ੰਭੂ ਦਾਸ ਜੀ, ਮੁੱਖ ਸੇਵਾਦਾਰ ਡੇਰਾ ਬਾਬਾ ਸਿੱਧ, ਮਹੰਤ ਰਵੀ ਪ੍ਰਕਾਸ਼ ਜੀ, ਡੇਰਾ ਬਾਬਾ ਬੀਬੀਆਂ ਵਾਲਾ ਜੀ, ਮਹੰਤ ਕਠਾਰੀ ਭਗਵਾਨ ਦਾਸ ਜੀ, ਮਹੰਤ ਸੁਖਦੇਵ ਦਾਸ ਮਾਜਰੀ, ਮਹੰਤ ਲਖਵਿੰਦਰ ਦਾਸ ਜੀ, ਬਾਬਾ ਸਿੱਧ ਯੁਵਕ ਸੇਵਾਵਾਂ ਕਲੱਬ ਅਸਪਾਲ ਕਲਾਂ, ਪ੍ਰਧਾਨ ਸੀਪਾ ਅਸਪਾਲਾਂ, ਸੀਪਾ ਬਾਜਵਾ USA, Jassi sarpanch Kaleke, Baljinder Singh Kinda sarpanch Kotdunna, ਬਾਬਾ ਚਮਕੌਰ ਸਿੰਘ ਜੀ ਅਤੇ ਹੋਰ ਵੱਖ-ਵੱਖ ਕਲੱਬਾਂ ਅਤੇ ਸੰਸਥਾਵਾਂ ਦੇ ਅਹੁਦੇਦਾਰਾਂ ਤੋਂ ਇਲਾਵਾ ਕਈ ਪਿੰਡਾਂ ਅਤੇ ਸ਼ਹਿਰਾਂ ਤੋਂ ਪਹੁੰਚੇ ਮੋਹਤਬਰ ਵਿਅਕਤੀਆਂ, ਪੰਚਾਂ, ਸਰਪੰਚਾਂ ਅਤੇ ਆਮ ਲੋਕਾਂ ਨੇ ਪੂਰੇ ਜੋਸ਼ ਅਤੇ ਉਤਸ਼ਾਹ ਦੇ ਨਾਲ ਇਸ ਸਾਂਝੇ ਕਾਰਜ ਵਿੱਚ ਤਨ ਮਨ ਧਨ ਦੇ ਨਾਲ ਕਈ ਦਿਨਾਂ ਤੋਂ ਸੇਵਾ ਕਰਕੇ ਸਮਾਗਮ ਨੂੰ ਨੇਪਰੇ ਚਾੜ੍ਹਨ ਦੇ ਲਈ ਸਹਿਯੋਗ ਦਿੱਤਾ। ਇਸ ਮੌਕੇ ਪੰਜਾਬ ਵਿਧਾਨ ਸਭਾ ਦੇ ਮੈਂਬਰ ਲਾਭ ਸਿੰਘ ਉਗੋਕੇ ਵੀ ਵਿਸ਼ੇਸ਼ ਤੌਰ ਤੇ ਉੱਤੇ ਧੀਆਂ ਅਤੇ ਭੈਣਾਂ ਨੂੰ ਆਸ਼ੀਰਵਾਦ ਦੇਣ ਦੇ ਲਈ ਪਹੁੰਚੇ। ਇਸ ਸਮੇਂ ਮਲੇਰਕੋਟਲਾ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਕਵਾਲੀ ਕਲਾਕਾਰ ਵਕੀਲ ਖਾਨ ਮਲੇਰਕੋਟਲਾ ਦੇ ਵੱਲੋਂ ਧਾਰਮਿਕ ਕਵਾਲੀਆਂ ਅਤੇ ਕਲਾਮ ਦੀਆਂ ਪੇਸ਼ਕਾਰੀਆਂ ਦੇ ਨਾਲ ਲਗਭਗ 2 ਘੰਟੇ ਤੱਕ ਲੋਕਾਂ ਦਾ ਮਨੋਰੰਜਨ ਕੀਤਾ ਗਿਆ। ਧੰਨਵਾਦ ਜੀ।
ਅੱਜ ਹੋਏ 11 ਲੜਕੀਆਂ ਦੇ ਸਮੂਹਿਕ ਵਿਆਹ ਤੋਂ ਬਾਅਦ ਡੋਲੀ ਨੂੰ ਤੋਰਦੇ ਹੋਏ ਸਮੂਹ ਲੋਕ ਅਤੇ ਪਰਿਵਾਰਕ ਮੈਂਬਰ।
ਸਤਿ ਸ਼੍ਰੀ ਅਕਾਲ ਜੀ। ਓਕੇ ਜੀ। ਹਾਂਜੀ, ਆ ਚੱਲੀਏ ਜੀ। ਤੁਸੀਂ ਆ ਲੈ ਲਓ।
ਰੁਪਏ ਵਾਰਦੇ ਹੋਏ ਗੱਡੀ ਦੇ ਉੱਤੋਂ ਦੀ ਮੁੰਡੇ ਵਾਲੇ ਦੇ ਪਰਿਵਾਰਕ ਮੈਂਬਰ।
ਉਹਨੂੰ ਬਿਠਾ ਜਿਹੜਾ ਨਾਲ ਲੈ ਕੇ।